ਕੀ ਨਾਮ ਹੈ?
ਮੇਰਾ ਨਾਮ ਜੀ ਰੇਸ਼ਮ ਸਿੰਘ ਯਾਤਰੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜ਼ਿਲ੍ਹਾ ਜਨਰਲ ਸਕੱਤਰ ਬਠਿੰਡਾ ਜੀ।
ਕੀ ਕਹਿਣਾ ਚਾਹੂੰਗਾ, ਜਿਹੜਾ ਧਰਨਾ ਦਿੱਤਾ ਜਾ ਰਿਹਾ, ਕੀ ਕਾਰਨ?
ਅੱਜ ਜਿਹੜਾ ਅਸੀਂ ਸਮੁੱਚੇ ਭਾਰਤ ਦੇ ਵਿੱਚ ਸੰਯੁਕਤ ਗੈਰ ਰਾਜਨੀਤਿਕ ਮੋਰਚੇ ਦੀ ਕਾਲ ਤੇ ਸਾਡੇ ਸਤਿਕਾਰਯੋਗ ਤਮਿਲਨਾਡੂ ਦੇ ਕਿਸਾਨ ਨੇਤਾ ਪੀਆਰ ਪਾਂਡੇਨ ਜੀ, ਜਿਨ੍ਹਾਂ ਨੇ ਇੱਕ ਫੈਕਟਰੀ ਨੂੰ ਲੈ ਕੇ ਉੱਥੇ ਲੰਮਾ ਸਮਾਂ ਘੋਲ ਲੜਿਆ ਸੀ, ਉੱਥੋਂ ਦੀ ਸਰਕਾਰ ਨੇ, ਉੱਥੋਂ ਦੇ ਰਾਜਨੀਤਿਕ ਕਾਰਪੋਰੇਟ ਘਰਾਣਿਆਂ ਦੇ ਲੋਕਾਂ ਨੇ ਉਹਨਾਂ ਦੀ ਲੋਕਾਂ ਦੀ ਆਵਾਜ਼ ਦਬਾਉਣ ਦੇ ਲਈ, ਲੋਕਾਂ ਨੂੰ ਚੁੱਪ ਕਰਵਾਉਣ ਦੇ ਲਈ 13 ਸਾਲ ਦੀ ਕੋਰਟ ਰਾਹੀਂ ਸਜ਼ਾ ਕਰਵਾਈ ਆ, ਜਿਹੜਾ ਕੋਈ ਜੇਲ੍ਹ ਦੇ ਬੰਦ ਆ, ਜੇਲ੍ਹ ਦੇ ਵਿੱਚ ਬੰਦ ਆ। ਅੱਜ ਸਮੁੱਚੇ ਭਾਰਤ ਦੇ ਡੀਸੀ ਹੈੱਡਕੁਆਟਰਾਂ ਤੇ ਸੰਯੁਕਤ ਗੈਰ ਰਾਜਨੀਤਿਕ ਮੋਰਚੇ ਦੀ ਕਾਲ ਤੇ ਰਾਸ਼ਟਰਪਤੀ ਨੂੰ ਮੰਗ ਪੱਤਰ ਦੇਣ ਆਏ ਆ। ਮੰਗ ਕਰਨ ਆਏ ਕਿ ਸਾਡਾ ਕਿਸਾਨ ਨੇਤਾ ਬਿਲਕੁਲ ਨਿਰਦੋਸ਼ ਆ, ਝੂਠੇ ਦਸਤਾਵੇਜ਼ ਲਾ ਕੇ ਉਹਨੂੰ 13 ਸਾਲ ਦੀ ਜਿਹੜੀ ਸਜ਼ਾ ਕਰਾਈ ਹੈ ਬਿਲਕੁਲ ਗਲਤ ਆ। ਸੋ ਉਸ ਕਿਸਾਨ ਆਗੂ ਨੂੰ ਬਾਹਰ ਕਢਵਾਉਣ ਦੇ ਲਈ, ਬਿਨ ਸ਼ਰਤ ਰਿਹਾ ਕਰਵਾਉਣ ਦੇ ਲਈ ਅੱਜ ਸਮੁੱਚੇ ਭਾਰਤ ਦੇ ਡੀਸੀ ਹੈੱਡਕੁਆਟਰਾਂ ਤੇ ਮਾਨਯੋਗ ਰਾਸ਼ਟਰਪਤੀ ਜੀ ਨੂੰ ਮੰਗ ਪੱਤਰ ਦੇਣ ਆਏ ਆ। ਜੇਕਰ ਫੇਰ ਵੀ ਤਮਿਲਨਾਡੂ ਤੇ ਸੈਂਟਰ ਸਰਕਾਰ ਨੇ ਇੱਥੇ ਗੌਰ ਨਾ ਕਰੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸੰਯੁਕਤ ਗੈਰ ਰਾਜਨੀਤਿਕ ਮੋਰਚੇ ਦੀ ਵੱਡੀ ਮੀਟਿੰਗ ਕਰਕੇ ਅਗਲਾ ਸਖਤ ਫੈਸਲਾ ਲਵਾਂਗੇ, ਜਿਹੜਾ ਕਿ ਹਰ ਹਾਲ ਦੇ ਵਿੱਚ ਝੂਠਾ ਫਸਾਇਆ ਕਿਸਾਨ ਆਗੂ ਉਹਨੂੰ ਬਾਹਰ ਕਢਾਉਣ ਦੇ ਵਿੱਚ ਸਫਲ ਹੋਵਾਂਗੇ।
ਜਿਵੇਂ ਲਗਾਤਾਰ ਸੰਘਰਸ਼ੀ ਲੋਕਾਂ ਤੇ ਸਰਕਾਰ ਵੱਲੋਂ ਵੀ ਜਾਂ ਕਾਰਪੋਰੇਟ ਘਰਾਣਿਆਂ ਵੱਲੋਂ ਵਾਰ ਕੀਤੇ ਜਾ ਰਹੇ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ ਸਰਕਾਰਾਂ ਦਾ ਹੁੰਦਾ, ਸਰਕਾਰਾਂ ਹਮੇਸ਼ਾ ਕਾਰਪੋਰੇਟ ਘਰਾਣਿਆਂ ਦੀਆਂ ਪੱਖੀ ਨੇ, ਕਾਰਪੋਰੇਟ ਘਰਾਣਿਆਂ ਦੇ ਦਬਾਅ ਥੱਲੇ ਚੱਲਦੀਆਂ ਨੇ। ਕਿਤੇ ਵੀ ਕਿਸਾਨ ਆਗੂ ਆਪਦੀ ਜ਼ਮੀਨ ਬਚਾਉਣ ਦੀ ਜਾਂ ਕਿਤੇ ਧੱਕਾ ਹੁੰਦਾ ਉਹਦੀ ਗੱਲ ਕਰਦਾ ਤਾਂ ਉਹਨਾਂ ਨੂੰ ਜੇਲ੍ਹਾਂ, ਥਾਣੇ, ਲਾਠੀਆਂ, ਸਿੱਧੀਆਂ ਗੋਲੀਆਂ ਦਾ ਸਾਹਮਣਾ ਕਰਨਾ ਪੈਂਦਾ, ਜਿਹੜਾ ਕਿ ਸਰਕਾਰਾਂ ਚਾਹੁੰਦੀਆਂ ਕਿ ਕਿਸਾਨ ਦੀ ਜ਼ਮੀਨ ਤੇ ਕਿਸਾਨ ਨੂੰ ਫਸਲਾਂ ਦੇ ਜਿਹੜੇ ਭਾਅ ਨੂੰ ਨਹੀਂ ਦੇਣੇ, ਇਸ ਕਰਕੇ ਉਹ ਜ਼ਬਰ ਕਰਦੇ ਨੇ, ਦਬਾਉਂਦੇ ਨੇ। ਕਦੇ ਵਾਸਤੇ ਅੰਦੋਲਨ ਜ਼ਬਰ ਨਾਲ ਦਬਦੇ ਨਹੀਂ, ਹਮੇਸ਼ਾ ਖੜੇ ਹੁੰਦੇ ਨੇ। ਜਿਵੇਂ ਕਿ ਪਾਂਡੇ ਨੂੰ ਅੰਦਰ ਕੀਤਾ, ਵੱਡੀ ਗਿਣਤੀ ਦੇ ਵਿੱਚ ਅੱਜ ਭਾਰਤ ਉੱਠਿਆ, ਪੰਜਾਬ ਉੱਠਿਆ, ਪੰਜਾਬ ਦੇ ਡੀਸੀ ਹੈੱਡਕੁਆਟਰਾਂ ਦੇ ਮੰਗ ਪੱਤਰ ਦਿੱਤੇ ਨੇ। ਜੇਕਰ ਫੇਰ ਵੀ ਸੈਂਟਰ ਸਰਕਾਰ ਨੇ ਗੌਰ ਨਾ ਕਰੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਅੰਦੋਲਨ ਜਿਹੜਾ ਉਹ ਤੂਲ ਫੜੂ ਤੇ ਸੈਂਟਰ ਸਰਕਾਰ ਨੂੰ ਸੋਚਣ ਲਈ ਮਜਬੂਰ ਕਰੂਗਾ।
ਜੇ ਕਿਸਾਨ ਵੱਲੋਂ ਪਰਾਲੀ ਫੂਕੀ ਜਾਂਦੀ ਹੈ ਤਾਂ ਉਹਦੀ ਪਰਚਾ ਦਰਜ ਹੋ ਜਾਂਦਾ ਹੈ। ਜਿਵੇਂ ਰਾਮੇ ਦੇ ਨੇੜੇ ਕਮਾਲੂ ਵਿਖੇ ਇੱਕ ਫੈਕਟਰੀ ਲੱਗੀ ਹੈ, ਪੋਲੂਸ਼ਨ ਬੋਰਡ ਨੇ ਵੀ ਕਹਿਤਾ ਵੀ ਇਹ ਪੋਲੂਸ਼ਨ ਫੈਲਾ ਰਹੀ ਹੈ, ਪਰ ਫਿਰ ਵੀ ਉਸ ਨੂੰ ਬੰਦ ਕਰਨ ਦਾ ਕੋਈ ਆਰਡਰ ਨਹੀਂ ਦਿੱਤਾ ਗਿਆ।
ਦੇਖੋ, ਇੱਥੇ ਅਸੀਂ ਇਹੀ ਕਹਿਣਾ ਚਾਹੁੰਦੇ ਕਿ ਰਾਜ ਆ ਜਿਹੜਾ ਗੰਧਲਾ, ਕਾਰਪੋਰੇਟ ਘਰਾਣਿਆਂ ਦਾ ਰਾਜ ਆ, ਕੋਈ ਕਾਨੂੰਨ ਨਹੀਂ। ਜੇ ਕਾਨੂੰਨ ਆ, ਸਾਡੇ ਨਿੱਕੇ ਲੋਕਾਂ ਵਾਸਤੇ ਆ। ਕਿਤੇ ਜੇ ਮਾੜੀ ਜਿਹੀ ਅੱਗ ਲਾਤੀ ਤਾਂ ਸਾਡੇ ਤੇ ਭੱਟ ਝੱਟ ਕੇਸ ਦਰਜ, ਜੇ ਕਿਤੇ ਹੋਰ ਗੱਲ ਹੁੰਦੀ ਹੈ ਤਾਂ ਸਾਡੇ ਤੇ ਕੇਸ ਦਰਜ, ਤਾਂ ਸਾਨੂੰ ਨੂੰ ਫੜ ਕੇ ਜੇਲ੍ਹਾਂ 'ਚ ਸਿੱਟਿਆ ਜਾਂਦਾ। ਪਰ ਸਰਕਾਰ ਜਿਹੜਾ ਬਣਦਾ ਕਿ ਕਾਨੂੰਨ ਦੇ ਦਾਇਰੇ 'ਚ ਆ, ਉਹ ਕਰਨਾ ਨਹੀਂ ਚਾਹੁੰਦੀ। ਦੱਬੇ ਕੁਚਲੇ ਲੋਕਾਂ ਨੂੰ ਹੋਰ ਦਬਾਉਣਾ ਚਾਹੁੰਦੀ ਆ, ਆਪਣੀਆਂ ਮੰਗਾਂ ਤੋਂ ਭੜਕਾਉਣਾ ਚਾਹੁੰਦੀ ਆ। ਜੇਲ੍ਹਾਂ ਥਾਣੇ ਕਦੇ ਦੂਰ ਨਹੀਂ, ਹਮੇਸ਼ਾ ਸੰਘਰਸ਼ੀ ਲੋਕ ਨੇ ਜਿਹੜੇ ਉਹ ਜੇਲ੍ਹਾਂ ਥਾਣਿਆਂ ਦੇ ਵਿੱਚ ਜਾਂਦੇ ਹੀ ਰਹਿੰਦੇ ਨੇ, ਪਰਚੇ ਪੈਂਦੇ ਹੀ ਰਹਿੰਦੇ ਨੇ, ਪਰ ਇਹ ਹੱਕ ਸੱਚ ਦੀ ਲੜਾਈ ਹੈ, ਜਿਹੜਾ ਸੱਚ ਕੱਢ ਕੱਢ ਕੇ ਰਹਾਂਗੇ। ਪੀਐਨ ਪਾਂਡੇ ਨੂੰ ਹਰ ਹਾਲ ਦੇ ਵਿੱਚ ਬਾਹਰ ਕਢਾ ਕੇ ਰਹਾਂਗੇ।
ਜੀ ਮੈਡਮ, ਅੱਜ ਕਿਸਾਨ ਆਏ ਸੀਗੇ, ਕੀ ਕਹਿਣਾ ਚਾਹੋਗੇ?
ਕਿਸਾਨ ਯੂਨੀਅਨ ਦੀ ਮੰਗ ਜਿਹੜੀ ਹੈਗੀ ਹੈ ਜੀ, ਉਹ ਹੈ ਕਿਸਾਨ ਯੂਨੀਅਨ ਦੇ ਜੋ ਤਾਮਿਲਨਾਡੂ ਦੇ ਨੇਤਾ ਨੇ ਪੀਆਰ ਪਾਂਡੀਅਨ ਅਤੇ ਸੇਲਵਰਾਜ, ਉਹਨਾਂ ਨੂੰ ਜੋ 13-13 ਸਾਲ ਦੀ ਕੈਦ ਕੀਤੀ ਹੈ ਤਾਮਿਲਨਾਡੂ ਦੇ ਵਿੱਚ, ਸੋ ਉਹਨਾਂ ਦੀ ਰਿਹਾਈ ਦੇ ਲਈ ਇਹ ਮੰਗ ਪੱਤਰ ਜਿਹੜਾ ਹੈਗਾ ਉਹ ਦਿੱਤਾ ਗਿਆ ਹੈ।